ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਸੱਜਣੋ ਆਏ ਆਪਾਂ ਪਿੰਡ ਸੇਰੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਬਹੁਤ ਉੱਚੇ ਪੱਧਰ ਦੀ ਜਿਹੜੀ ਪਸ਼ੂ ਮੰਡੀ, ਖਾਸ ਕਰਕੇ ਘੋੜਿਆਂ ਦੀ ਮੰਡੀ, ਤਕਰੀਬਨ ਆਫਰ ਹਰ ਇੱਕ ਲਈ ਆ। ਕੋਈ ਵੀ ਇੱਥੇ ਜਿਹੜੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਐਨੀਮਲ ਲੈ ਕੇ ਆ ਸਕਦਾ ਵਾ। ਇਹ ਜਿਹੜੀ ਮੰਡੀ ਆ ਬਾਰਾਂ ਤੋਂ ਸਟਾਰਟ ਹੋਈ ਸੀ, ਅੱਜ ਡੇਟ ਆ ਚੌਦਾਂ ਬਾਰਾਂ ਦੋ ਹਜ਼ਾਰ ਚੌਵੀ। ਤਾਂ ਖਾਸ ਕਰਕੇ ਇੱਥੇ ਜਿਹੜਾ ਬਿਲਕੁਲ ਜਿਹੜੇ ਚਾਹਵਾਨ ਜਾਂ ਸ਼ੌਂਕੀ ਸਰਦਾਰ, ਜਿਹੜੇ ਚੰਗੇ ਘੋੜੇ ਘੋੜੀਆਂ ਦੇ ਸ਼ੌਕੀਨ ਬੰਦੇ ਜਿਹੜੇ, ਉਹ ਇੱਥੇ ਮੇਰੇ ਵੀਰ ਘੋੜੇ ਘੋੜੀਆਂ ਲੈ ਕੇ ਆਏ ਆ। ਤੇ ਆਪਾਂ ਗੱਲ ਕਰਦੇ ਆ ਖਾਸ ਕਰਕੇ ਬਾਠ ਸਟੱਡ ਫਾਰਮ, ਅਲੀਸ਼ਾਨ ਰੋਹਤਕ ਘੋੜਾ, ਘੋੜੇ ਦਾ ਬੱਚਾ ਸੰਜੇ, ਪਿੰਡ ਮਨਿਆਲਾ ਜੈ ਸਿੰਘ, ਤਰਨਤਾਰਨ, ਗੁਰਮਨ ਵੀਰ ਸਰਪੰਚ। ਤੇ ਵੀਰ ਨਾਲ ਕਰਕੇ ਗੱਲਬਾਤ ਆਪਾਂ ਸਾਰੀ ਜਿਹੜੀ ਇਹਦੀ ਆ ਜਾਣਕਾਰੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਗੁਰਮਨ ਵੀਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ Harvail ਸਿੰਘ ਜੀ।
ਹੋਰ ਵਧੀਆ ਵਧੀਆ, ਹੋਰ ਸਰਪੰਚ ਸਾਹਿਬ ਵਧੀਆ?
ਵਧੀਆ, ਠੀਕ ਠਾਕ ਜੀ।
ਵਧੀਆ, ਕਿਰਪਾ ਵਾਹਿਗੁਰੂ ਦੀ। ਤੁਸੀਂ ਪਹਿਲਾਂ ਤਾਂ ਤੁਹਾਨੂੰ ਸਰਪੰਚੀ ਦੀਆਂ ਤੇ ਜਿਹੜਾ ਤੁਸੀਂ ਇੱਕ ਡਾਇਰੈਕਟ ਅਲੀਸ਼ਾਨ ਦਾ ਜਿਹੜਾ ਬੱਚਾ ਲੈ ਕੇ ਆਏ, ਦੋਵੇਂ ਦੋਵੇਂ ਤੁਹਾਨੂੰ ਮੁਬਾਰਕਾਂ।
ਧੰਨਵਾਦ ਜੀ, ਧੰਨਵਾਦ ਜੀ, ਤੁਹਾਨੂੰ ਵੀ ਬਹੁਤ।
ਹੋਰ ਠੀਕ ਠਾਕ?
ਹਾਂਜੀ, ਬਹੁਤ।
ਵਧੀਆ। ਆ ਦੱਸੀ ਆਪਾਂ ਇਹਦੇ ਬਾਰੇ।
ਇਹ ਵੀ ਜੀ ਅਲੀਸ਼ਾਨ ਦਾ ਡਾਇਰੈਕਟ ਹੈ ਜੀ।
ਅਲੀਸ਼ਾਨ ਦਾ ਇਹ ਅਲੀਸ਼ਾਨ ਦਾ ਇਹ ਡਾਇਰੈਕਟ ਆ।
ਅਲੀਸ਼ਾਨ ਦਾ ਡਾਇਰੈਕਟ ਹੈ ਜੀ। ਹਾਂਜੀ।
ਠੀਕ ਆ ਜੀ। ਤੇ ਕਿੰਨੀ ਕੁ ਇਹਦੀ ਏਜ ਹੋ ਗਈ ਇਸ ਟਾਈਮ?
ਇਹ ਜਿਹਦੀ ਵੀ ਜੀ ਦਸ ਤੋਂ ਗਿਆਰਾਂ ਸਾਲ ਹੋ ਗਈ ਹੈ ਜੀ।
ਦਸ ਤੋਂ ਗਿਆਰਾਂ ਸਾਲ ਹੋ ਗਈ ਆ।
ਹਾਂਜੀ
ਤੇ ਗੱਲ ਕਰੀਏ ਆਪਾਂ ਇਹਦੇ ਮਤਲਬ ਹਾਈਟ, ਜਿਵੇਂ ਖਾਸ ਕਰਕੇ ਆਪਾਂ ਘੋੜੇ ਘੋੜੀਆਂ ਦੇ ਵਿੱਚ ਆਮ ਹੀ ਗੱਲ ਚੱਲਦੀ ਹੈ ਕਿ ਹਾਈਟ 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 ਕਿੰਨੀ ਹੈ?
ਹਾਂਜੀ ਹਾਂਜੀ ਹਾਈਟ ਇਹਦੀ ਹੈਗੀ ਹੈ ਚੌਂਹਠ ਪਲੱਸ ਜੀ।
ਚੌਂਹਠ ਪਲੱਸ, ਚੰਗਾ ਵਾ।
ਹਾਂਜੀ ਹਾਂਜੀ।
ਬਾਕੀ ਗੱਲ ਇਹਦੀ ਕਰਦੇ ਆ ਆਪਾਂ ਗੁਰਮਨ, ਏਜ ਕਿੰਨੀ ਕੁ ਹੋ ਗਈ?
ਇਹ ਦਸ ਤੋਂ ਗਿਆਰਾਂ ਸਾਲ ਹੋ ਗਈ ਹੈ।
ਦਸ ਤੋਂ ਗਿਆਰਾਂ, ਅਡਲਟ ਹੋ ਗਿਆ ਬਿਲਕੁਲ।
ਹਾਂਜੀ, ਅਡਲਟ ਹੋ ਗਿਆ ਜੀ। ਹਾਂਜੀ
ਤੇ ਆਪਾਂ ਵੇਖੀਏ ਥੋੜਾ ਇਹਦੇ ਲਾਗੇ ਆਈਏ ਗੁਰਮਨ, ਬਾਕੀ ਚਾਰ ਚੰਦ ਲਾਉਂਦੇ, ਕੰਨ ਬਹੁਤ ਸੋਹਣੇ ਆ।
ਹਾਂਜੀ ਹਾਂਜੀ ਮਾਰਵਾੜੀ ਚ ਫਿਰ ਵੀ ਜੀ ਇੰਨੀ ਉੱਥੇ ਮੱਥੇ ਪਟਾ ਤੇ ਕੰਨ ਸ਼ਕੀਨ ਹੋਣ, ਨੈਕ ਦੀ ਪ੍ਰੋਫਾਈਲ।
ਜਿਹੜਾ ਮਾਲਵਾੜੀ ਚ ਬਿਲਕੁਲ ਮੱਥੇ 'ਚ ਪਟਾ ਆ ਗਿਆ, ਬਿਲਕੁਲ ਨੈਕ ਦੀ ਪ੍ਰੋਫਾਈਲ ਵੀ ਬਹੁਤ ਸੋਹਣੀ ਆ ਤੇ ਕੰਨ ਬਹੁਤ ਸੋਹਣਾ, ਤੇ ਮੱਥੇ ਜਿਹੜਾ ਪਟਾ ਆ ਜਾਂਦਾ ਸਟੇਟ, ਤੇ ਜਿਹੜੀਆਂ ਸਾਈਡਾਂ ਇਹਦੀਆਂ ਜਿਹੜੀਆਂ ਬਲੈਕ ਦੇ ਨਾਲ ਵਾਈਟ ਆਉਂਦੀਆਂ, ਇਹ ਬਹੁਤ ਵਧੀਆ ਜਿਹੜਾ ਇਹਦਾ ਕੰਬੀਨੇਸ਼ਨ ਹੁੰਦਾ ਤੇ ਬਹੁਤ ਘੱਟ ਘੋੜਿਆਂ 'ਚ ਮਿਲਦਾ।
ਹਾਂਜੀ ਹਾਂਜੀ।
ਤੇ ਖਾਸ ਕਰਕੇ ਅਲੀਸ਼ਾਨ ਦਾ ਸਾਰੇ ਸੱਜਣ ਨਾਂ ਜਾਣਦੇ ਆ। ਤੇ ਜਿੱਥੋਂ ਤੱਕ ਇਹ ਜੋਧਪੁਰ ਦਾ ਜਿਹੜਾ ਚੈਂਪੀਅਨ ਵੀ ਰਿਹਾ ਵਾ, ਬਹੁਤ ਵਧੀਆ। ਇੱਥੇ ਆਓ ਗੁਰਮਨ ਵੀਰ, ਸਾਹਮਣੇ ਆਓ। ਗੁਰਮਨ ਵੀਰ, ਜਿਹੜਾ ਮਾਰਕਾ ਲੱਗਾ ਇਹਦੇ ਕਿਸ ਚੀਜ਼ ਦਾ ਆ ਗਿਆ? ਐਸ ਪੀ ਬਹੱਤਰ
ਇਹ ਭਾਜੀ ਸੁਧੀਰ ਪਵਾਰ ਸਵੀਟਸ ਵਾਲਿਆਂ ਦਾ ਘੋੜਾ ਸੀ ਜੀ ਇਹ ਜੋਧਪੁਰ ਜਦੋਂ ਸਵੀਟਸ ਵਾਲੇ ਉੱਥੇ ਬਹੁਤ ਵਧੀਆ ਉਹਨਾਂ ਦੀ ਵੱਡੀ ਸਵੀਟ ਸ਼ਾਪ ਉੱਥੇ ਜੋਧਪੁਰ 'ਚ, ਉਹਨਾਂ ਦਾ ਘੋੜਾ ਹੀ ਹੈ ਜੀ।
ਸਦੀਸ ਪਵਾਰ ਸਵੀਟਸ ਵਾਲਿਆਂ ਦਾ। ਠੀਕ ਆ, ਠੀਕ ਆ ਜੀ, ਜੋਧਪੁਰ ਦੇ ਵਿੱਚ ਉਹਨਾਂ ਦਾ ਘੋੜਾ ਸੀਗਾ, ਇਹ ਜੋਧਪੁਰ ਚੈਂਪੀਅਨ ਵੀ ਰਿਹਾ।
ਠੀਕ ਹੈ ਜੀ। ਇਹ ਜੋਧਪੁਰ ਚੈਂਪੀਅਨ ਵੀ ਰਿਹਾ ਜੀ। ਹਾਂਜੀ
ਬਿਲਕੁਲ ਤੁਹਾਡੇ ਯਾਨੀ ਕਿ ਭਾਗ ਚੰਗੇ ਨੇ ਜਿਹੜਾ ਯਾਨੀ ਕਿ ਚੈਂਪੀਅਨ ਚੀਜ਼ ਵੈਸੇ ਕੋਈ ਗੁਰਮਨਵੀਰ ਸੇਲ ਨਹੀਂ ਕਰਦਾ, ਤਾਂ ਚਲੋ ਤੁਹਾਡੇ ਕਰਮਾਂ ਦੇ ਵਿੱਚ ਸੀਗੀ, ਤੁਹਾਨੂੰ ਮਿਲੀ, ਤਾਂ ਪ੍ਰਮਾਤਮਾ ਕਰੇ ਕਿ ਦਿਨ ਰਾਤ ਜਿਹੜੀ ਤਰੱਕੀ ਬਖਸ਼ੇ ਇਹਨੂੰ।
ਹਾਂਜੀ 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 ਹਾਂਜੀ
ਤੇ ਗੁਰਮਨਵੀਰ ਆਪਾਂ ਗੱਲ ਕਰੀਏ, ਆਪਾਂ Crossing ਵੀ ਕਰਵਾਉਣੇ ਇਹਦੀ?
ਹਾਂਜੀ ਹਾਂਜੀ ਸਟੱਡ ਸਰਵਿਸ ਓਪਨ ਹੈ ਜੀ।
ਠੀਕ ਆ, ਠੀਕ ਆ, ਹਰ ਟਾਈਮ ਜਿਹੜੀ ਸਰਵਿਸ ਓਪਨ ਆ।
ਹਾਂਜੀ ਹਾਂਜੀ ਓਪਨ ਹੈ ਜੀ।
ਠੀਕ ਆ, ਜਿਹੜੇ ਸੱਜਣ ਦੂਰੋਂ ਨੇੜੇ ਆਉਂਦੇ ਉਹਨਾਂ ਦੇ ਰਹਿਣ ਸਹਿਣ ਦਾ ਘਰੇ ਬੰਦੋਬਸਤ ਪ੍ਰਬੰਧ?
ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈ ਜੀ, ਘੋੜੀਆਂ ਦਾ ਉਹਨਾਂ ਦਾ ਖਾਸ ਧਿਆਨ ਰੱਖੀਦਾ ਜੀ।
ਠੀਕ ਆ ਜੀ, ਬਿਲਕੁਲ ਵੀਰ।
ਹਾਂਜੀ ਹਾਂਜੀ।
ਤੇ ਗੁਰਮਨਵੀਰ ਆਪਾਂ ਜਿਹੜੀ ਫੀਸ ਆ ਉਹ ਸ਼ੋਅ ਕਰਨੀ ਆ ਕਿ ਜਾਂ ਡਾਇਰੈਕਟ ਜਦੋਂ ਕੋਈ ਵੀਰ ਆਉਂਦਾ?
ਫੀਸ ਇਹਦੀ ਵੀ ਜੀ ਇੱਕੀ ਹਜ਼ਾਰ ਰੁਪਈਆ ਕਵਰਿੰਗ ਫੀਸ ਹੈ ਜੀ।
ਇੱਕੀ ਹਜ਼ਾਰ, ਠੀਕ ਆ, ਬਹੁਤ ਜਾਇਜ਼ ਫੀਸ ਰੱਖੀ ਕਿਉਂਕਿ ਘੋੜੇ ਘੋੜੀਆਂ ਦੀ ਬਹੁਤ ਸੰਭਾਲ ਹੁੰਦੀ ਆ, ਮੈਂ ਵੀ ਰੱਖੇ ਆ, ਬਹੁਤ ਜ਼ਿਆਦਾ ਯਾਨੀ ਕਿ ਜਿਹੜਾ ਇਹਦੇ ਵਿੱਚ ਮਿਹਨਤ ਜਿਹੜੀ ਆ ਲੱਗਦੀ ਆ।
ਹਾਂਜੀ। ਜੈ ਜੈ ਜੈ। ਹਾਂਜੀ ਹਾਂਜੀ
ਤੇ ਗੁਰਮਨਵੀਰ ਇਹਨੂੰ ਖੋਲ ਤਾਂ ਆਪਾਂ ਹੁਣ ਸਕਦੇ ਨਹੀਂ, ਬਹੁਤ ਤੁਸੀਂ ਮਿਹਨਤ ਨਾਲ ਇਹਨੂੰ ਬੱਧਾ ਵਾ ਜਿੱਥੋਂ ਤੱਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਹਾਈਟ ਬਹੁਤ ਸੋਹਣੀ ਆ,
ਬਾਕੀ ਹੁਣ ਅੱਕਿਆ ਨਾ ਕੱਲ ਦਾ ਆਇਆ ਵਾ ਮੰਨ ਲਓ।
ਅੱਕਿਆ ਕੱਲ ਦਾ ਆਇਆ।
ਹਾਂਜੀ
ਗੁਰਮਨਵੀਰ ਫਿਰ ਇਹ ਦੂਜਾ ਮੇਲਾ ਆ ਗਿਆ ਸੇਰੋਂ ਦਾ, ਦੂਜੇ ਸਾਲ ਦੇ ਵਿੱਚ ਆ ਗਿਆ।
ਹਾਂਜੀ, ਦੂਜਾ ਆ ਗਿਆ। ਹਾਂਜੀ
ਤੇ ਬਹੁਤ ਸੋਹਣੇ ਇੱਥੇ ਚੰਗੇ ਚੰਗੇ ਵੀਰ ਮੇਰੇ ਘੋੜਿਆਂ ਦੇ ਸ਼ੌਕੀਨ, ਘੋੜੇ ਘੋੜੀਆਂ ਦੇ ਤਾਂ ਜਿਹੜੇ ਲੈ ਕੇ ਆਏ ਆ, ਦੇਖੇ ਅਸੀਂ ਸਾਰੇ, ਕਾਫੀ ਮੰਡੀ ਭਰੀ ਆ।
ਹਾਂਜੀ। ਹਾਂ, ਕਾਫੀ ਮੰਡੀ ਭਰੀ ਆ ਜੀ।
ਤੇ ਵੀਰ ਮੇਰੇ
ਹਾਂਜੀ ਹਾਂ, ਬਹੁਤ ਜਾਨਵਰ ਸੇਲ ਪਰਚੇਜ਼ ਹੋਏ।
ਠੀਕ ਆ ਜੀ, ਸੇਲ ਪਰਚੇਜ ਦਾ ਵੀ ਜਿਹੜਾ ਇੱਥੇ ਕੰਮ ਉੱਚੇ ਪੱਧਰ ਤੇ ਚੱਲ ਰਿਹਾ ਵਾ, ਤੇ ਵੱਧ ਤੋਂ ਵੱਧ ਜਿਹੜਾ ਹਜੇ ਮੇਰੇ ਹਿਸਾਬ ਨਾਲ ਗੁਰਮਨ ਪੰਦਰਾਂ ਸੋਲਾਂ ਚੱਲੂਗਾ ਹਨਾ,
ਹਾਂਜੀ। ਅ ਉਮੀਦ ਹੈ ਜੀ।
ਉਮੀਦ ਆ ਪੰਦਰਾਂ ਤੇ ਸੋਲਾਂ ਨੂੰ ਵੀ ਚੱਲੂਗਾ, ਸਤਾਰਾਂ ਵੀ ਚੱਲ ਸਕਦਾ ਵਾ।
ਹਾਂਜੀ, ਸੋਲਾਂ ਸਤਾਰਾਂ ਨੂੰ ਵੀ ਚੱਲ ਸਕਦਾ ਜੀ। ਹਾਂਜੀ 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 ਹਾਂਜੀ।
ਚੰਗੀ ਗੱਲ ਆ, ਬਾਕੀ ਬਹੁਤ ਸੋਹਣਾ ਵਾ, ਬਾ ਕਮਾਲ ਆ, ਪ੍ਰਮਾਤਮਾ ਦੀ ਮਿਹਰ ਆ, ਚੰਗਾ ਜੰਮਿਆ ਪਲਿਆ ਤੇ ਬਹੁਤ ਸੋਹਣਾ ਕੱਦ ਕਾਠ ਆ। ਤੇ ਮਾਲਵਾੜੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਬਾਕੀ ਵੀਰ ਨੇ ਸਾਂਭਿਆ ਬਹੁਤ ਚੰਗਾ, ਚੰਗੀ ਸ਼ੌਕੀਨੀ ਆ, ਹਾਈਟ ਲੈਂਥ ਬਹੁਤ ਜ਼ਿਆਦੀ ਹੈ ਇਹਦੀ। ਤੇ ਫਿਰ ਜਿਹੜਾ ਤੋਰਾ ਖੜਨੀ, ਬਿਲਕੁਲ ਜਿਹੜੀ ਵੀਰ ਨੇ ਗੱਲ ਦੱਸੀ ਨੈਕ ਬਾਰੇ, ਬਾ ਕਮਾਲ ਆ। ਤੇ ਵੀਰ ਮੇਰੇ ਜਿਹੜੇ ਕਿਸੇ ਨੇ ਵੀ ਘੋੜੀ ਜਿਹੜੀ ਆ ਮਿਲਾਉਣੀ ਹੋਵੇ ਜਾਂ ਚੌਵੀ ਘੰਟੇ ਜਿਹੜਾ ਵੀਰ ਕਹਿੰਦਾ ਵੀ ਸਰਵਿਸ ਹੈਗੀ ਆ, ਰੇਟ ਵੀ ਬਹੁਤ ਜਾਇਜ਼ ਰੱਖਿਆ। ਤੇ ਵੀਰ ਆਪਾਂ ਫੋਨ ਨੰਬਰ ਮਾਣ ਤਾਣ ਵੀ ਹੋਊਗਾ, ਘਰ ਆਇਆਂ ਦੀ ਸੱਜਣਾ ਦੀ ਸੇਵਾ ਵੀ ਹੋਊਗੀ,
ਫੀਸ 'ਚ ਹੋਰ ਮਾਨਤਾਨ ਵੀ ਹੋ ਜਾਊਗਾ ਜੀ। ਹਾਂਜੀ ਹਾਂਜੀ। ਕੋ ਦੂਰੋਂ ਨੇੜਿਓਂ ਵੀਰ ਆਉਂਦਾ ਚੱਲ ਕੇ, ਉਹਦਾ ਮਾਨਤਾਨ ਵੀ ਹੋ।
ਮਾਣ ਤਾਣ ਵੀ ਹੋਊਗਾ। ਠੀਕ ਹੈ ਵੀਰ, ਮਿਹਨਤ ਬਹੁਤ ਲੱਗਦੀ ਆ, ਬਾਕੀ ਕੋਈ ਜ਼ਿਆਦਾ ਫੀਸ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਫੋਨ ਨੰਬਰ ਜ਼ਰੂਰ ਦੱਸੀਏ।
ਫੋਨ ਨੰਬਰ ਹੈਗਾ ਜੀ ਨੌਂ ਅੱਠ ਸੱਤ ਛੇ ਅੱਠ ਜ਼ੀਰੋ ਜ਼ੀਰੋ ਦੋ ਜ਼ੀਰੋ ਪੰਜ,
ਓਕੇ ਓਕੇ, ਇੱਕ ਪੰਜਾਬੀ ਚ ਵੀ ਦੱਸ ਦਈਏ।
ਅਠਾਨਵੇਂ ਸੱਤ ਸੌ ਅਠਾਹਠ ਜ਼ੀਰੋ ਜ਼ੀਰੋ ਦੋ ਸੌ ਪੰਜ ਜੀ।
ਓਕੇ, ਬਾਕੀ ਸੱਜਣੋ ਵੱਧ ਤੋਂ ਵੱਧ ਵੀਰ ਮੇਰੇ ਜਿਹੜਾ ਇੱਥੇ ਪਸ਼ੂ ਮੰਡੀ ਦੇ ਵਿੱਚ ਸੇਰੋਂ ਪਹੁੰਚੋ, ਨੈਸ਼ਨਲ ਹਾਈਵੇ ਦੇ ਉੱਤੇ ਪਿੰਡ ਸੇਰੋਂ, ਕਾਫੀ ਉੱਚੇ ਪੱਧਰ ਤੇ ਵੀਰ ਮੇਰੇ ਆ ਰਹੇ। ਸ਼ਾਮ ਦਾ ਸਮਾਂ ਹੋ ਗਿਆ, ਅਜੇ ਥੋੜੇ ਲੋਕ ਘਰਾਂ ਨੂੰ ਚਲੇ ਗਏ ਆ। ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਜਿਹੜੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਜੀ? ਕਿਰਪਾ। ਕਿੱਦਾਂ ਲੱਗੀ ਮੰਡੀ?
ਬਹੁਤ ਵਧੀਆ ਵਧੀਆ।
ਵਧੀਆ, ਸ਼ੁਕਰ ਆ। ਚਲੋ ਵੀਰ ਮੇਰੇ ਲਾਗੇ ਬੰਨੇ ਦੇ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ? ਕਿੱਦਾਂ ਦਾ ਰਿਹਾ ਘੋੜਿਆਂ ਦਾ ਅੱਜ?
ਆਏ ਤਾਂ ਭਾਈ ਆਏ ਆ।
ਆਏ ਆ, ਠੀਕ ਆ, ਕੋਈ ਗੱਲ ਨਹੀਂ, ਵੇਖੋ ਰੌਣਕ ਮੇਲਾ ਤੇ ਚੰਗੀ ਗੱਲ ਆ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।